ਦੇਖ ਸਕਦੇ ਆ ਆਪਣੇ ਸਾਰੇ ਆ ਇੱਕ ਕੁੰਬਲ ਵਿੱਚੋਂ ਕਮਲਾਈ ਆ ਬਤਾਊਂ ਦੀ। ਮੈਂ ਕਹਿੰਦਾ ਆਪਾਂ ਇਹਨੂੰ ਕੁੰਬਲ ਨੂੰ ਤੋੜ ਲੈਂਦੇ ਆ। ਤੇ ਇਹਦੇ ਥੋੜ੍ਹਾ ਜਿਹਾ ਪੱਤਿਆਂ 'ਚ ਫਰਕ ਆ, ਥੋੜ੍ਹੇ ਜਿਹੇ ਕਮਲਾਏ ਆ, ਕਿਉਂਕਿ ਇਹਨਾਂ ਦੀ ਫਰਕ ਆ, ਥੋੜ੍ਹਾ ਜਿਹਾ ਮੁਰਝਾਉਂਦੇ ਆ। ਤੇ ਬਾਕੀ ਇੱਕ ਹੋਰ ਵੀ ਆਪਾਂ ਤੋੜ ਕੇ ਦਿਖਾਵਾਂਗੇ ਤੁਹਾਨੂੰ, ਇਹਦਾ ਆਪਾਂ ਸ਼ਾਮੀਂ ਜਾ ਕੇ ਦੇਖਦੇ ਹਾਂ ਇਸ ਨੂੰ। ਆਹ ਆਪਾਂ ਤੋੜ ਲਈ ਟਾਹਣੀ, ਟਾਹਣੀ ਤੋੜ ਲਈ। ਹੁਣ ਆਪਾਂ ਦੇਖਦੇ ਹਾਂ ਇਸ ਵਿੱਚ ਕੀ ਪ੍ਰੋਬਲਮ ਸੀ। ਤੇ ਆਹ ਤੁਸੀਂ ਸ਼ਾਇਦ ਕੈਮਰੇ 'ਚ ਨਜ਼ਰ ਆ ਰਿਹਾ ਹੋਵੇ, ਇੱਥੇ ਇਹਦੇ ਪ੍ਰੋਬਲਮ ਆ, ਇਸ ਨੂੰ ਆਪਾਂ ਤੋੜ ਕੇ ਦੇਖਦੇ ਹਾਂ। ਮੈਂ ਇੱਕੋ ਹੱਥ ਨਾਲ ਕੈਮਰਾ ਫੜਿਆ। ਆਹ ਦੇਖ ਸਕਦੇ ਆ। ਆਹ ਵਾਲਾ ਕੀੜਾ ਇਸ ਨੂੰ ਸੁਕਾਉਂਦਾ ਕੁੰਬਲ ਨੂੰ। ਤੇ ਇਹਦਾ ਜਿਹੜਾ ਗੁੱਦਾ ਇਹ ਵਿੱਚੋਂ ਖਾ ਜਾਂਦਾ ਕੀੜਾ। ਦੇਖ ਸਕਦੇ ਹੋ ਤੁਸੀਂ।
ਇੱਥੇ ਛੋਟਾ ਤੇ ਹੌਲੀ ਹੌਲੀ ਵੱਡਾ ਹੋ ਜਾਂਦਾ ਤੇ ਇਹ ਇੱਦਾਂ ਸਾਰਾ ਤਣਾ ਵਿੱਚੋਂ ਖਾ ਜਾਂਦਾ। ਮੇਨ ਸਮੱਸਿਆ ਬੈਂਗਣ 'ਤੇ ਇਹੋ ਹੀ ਆਉਂਦੀ ਹੁੰਦੀ ਆ, ਕਿਉਂਕਿ ਆਪਾਂ ਕੋਈ ਵੀ ਸਪਰੇਅ ਕਰਦੇ ਹਾਂ, ਹਾਲਾਂਕਿ ਉਹ ਪੱਤਿਆਂ ਦੇ ਉੱਪਰ ਆਊਗੀ, ਪੱਤਿਆਂ ਦੇ ਉੱਪਰ ਆਊਗੀ ਤੇ ਉਹ ਅਸਰ ਨਹੀਂ ਕਰੂਗੀ, ਕਿਉਂਕਿ ਕੀੜਾ ਤੇ ਇਹਦੇ ਵਿੱਚ ਬੈਠਾ ਟਾਹਣੀ ਦੇ। ਤੇ ਇਹ ਤੌਰ 'ਤੇ ਬਤਾਊਆਂ ਨੂੰ ਇੰਨੀ ਕੁ ਜ਼ਹਿਰ ਪੈਂਦੀ ਆ, ਇੰਨੀ ਕੁ ਜ਼ਹਿਰ ਪੈਂਦੀ ਹੈ ਇਸ ਦੇ ਵਿੱਚ ਬਾਹਲੀ ਜ਼ਿਆਦਾ, ਕਿ ਜਿਹੜਾ ਕਿ ਇਸ ਦੇ ਟਾਹਣੀ ਦੇ ਵਿੱਚੋਂ ਕੀੜਾ ਮਾਰਨ ਵਾਸਤੇ ਦਵਾਈ ਇਸ ਨੂੰ ਪੈਂਦੀ ਹੈ, ਉਹ ਵਰਤੀ ਜਾਂਦੀ ਹੈ। ਖਾਸ ਕਰਕੇ ਬਰਸਾਤਾਂ ਦੇ ਦਿਨਾਂ ਵਿੱਚ ਆਹ ਸਮੱਸਿਆ ਬਹੁਤ ਹੀ ਜ਼ਿਆਦਾ ਆ ਜਾਂਦੀ ਹੈ। ਅੱਜ ਕੱਲ੍ਹ ਇਹ ਸਮੱਸਿਆ ਨੂੰ ਆਉਣ ਦੇ ਉੱਤੇ ਆਪਾਂ ਨੂੰ ਕੋਈ ਡਰਨ ਦੀ ਲੋੜ ਨਹੀਂ ਹੁੰਦੀ। ਬਸ ਇਹ ਗੱਲ ਹੁੰਦੀ, ਜਿਹੜੀ ਟਾਹਣੀ ਵਿੱਚ ਇਹ ਸਮੱਸਿਆ ਆਈ ਹੈ, ਮਤਲਬ ਆਹ ਦੇਖੋ ਜਿੱਥੋਂ ਆਪਾਂ ਨੂੰ ਕਮਾਉਣ ਲੱਗੇ ਉੱਥੋਂ ਥੋੜ੍ਹਾ ਪਿੱਛੋਂ ਕਟਿੰਗ ਕਰਕੇ ਇਸ ਨੂੰ ਆਪਾਂ ਦੂਰ ਕਿਤੇ ਸੁੱਟ ਦਿੱਤੀ ਜਾਵੇ ਜਾਂ ਨੱਪ ਦਿੱਤਾ ਜਾਵੇ, ਜਿਹੜਾ ਕਿ ਆਹ ਜਿਹੜਾ ਕੀੜਾ ਇਹ ਮਰ ਜਾਵੇ ਤੇ ਇਸ ਤੋਂ ਅੱਗੇ ਇਹਦੀ ਗਿਣਤੀ ਨਾ ਵਧੇ। ਅੱਜ ਕੱਲ੍ਹ ਇਹੋ ਹੀ ਇਹਦਾ ਇਲਾਜ ਹੈ, ਬਿਨਾਂ ਸਪਰੇਅ ਤੋਂ ਹੋ ਜਾਂਦਾ। ਤੇ ਆਪਾਂ ਬਸ ਇਹਦੀ ਕੁੰਬੜ ਕਟਿੰਗ ਕਰਨੀ ਤਾਂ ਆਪਣੇ ਫਰੂਟ ਬਹੁਤ ਵਧੀਆ ਬੈਂਗਣ ਦਾ ਆਊਗਾ। ਜੇ ਆਪਣੇ ਪੁਰਾਣੇ ਬੂਟੇ ਬਚੇ ਆ ਤੇ ਉਸ ਵਿੱਚ ਆਪਾਂ ਫਰਟੀਲਾਈਜ਼ਰ ਮੈਨੇਜਮੈਂਟ ਵਧੀਆ ਰੱਖ ਕੇ ਕਰ ਸਕਦੇ ਹਾਂ। ਤੇ ਬਸ ਯੂਰੀਏ ਦੀ ਵਰਤੋਂ ਨਹੀਂ ਕਰਨੀ ਹੁੰਦੀ, ਬਾਕੀ ਫਰਟੀਲਾਈਜ਼ਰ ਆਪਾਂ ਦੇ ਸਕਦੇ ਹਾਂ ਤੇ ਬੈਂਗਣ ਵਧੀਆ ਫਲ ਦੇਣਗੇ ਆਪਣੇ ਘਰੇਲੂ ਬਗੀਚੇ ਵਿੱਚ। ਰੂੜੀ ਆਪਾਂ ਵੱਧ ਤੋਂ ਵੱਧ ਪਾ ਸਕਦੇ ਹਾਂ ਤੇ ਇਹ ਸਮੱਸਿਆ ਦਾ ਹੱਲ ਇਸ ਟਾਈਮ ਵਿੱਚ ਬਿਨਾਂ ਸਪਰੇਅ ਤੋਂ ਹੋ ਸਕਦਾ, ਕਿਉਂਕਿ ਇਸ ਸਮੇਂ ਇਹ ਸਮੱਸਿਆ ਇਹ ਨੁਕਸਾਨਦਾਇਕ ਨਹੀਂ ਕਰੂਗੀ, ਕਿਉਂਕਿ ਜਿੱਥੋਂ ਆਹ ਆਪਾਂ ਕੀੜਾ ਇੱਥੋਂ ਥੋੜ੍ਹਾ ਪਿੱਛੇ ਤੋਂ ਕੱਟ ਲੈਣਾ ਟਾਹਣੀ, ਆਹ ਦੇਖ ਲਓ, ਤੋੜ ਦੇਣੀ ਜਾਂ ਫੜ ਲੈਣੀ, ਕਿਉਂਕਿ ਆਹ ਕੀੜਾ ਹੀ ਆਪਣਾ ਨੁਕਸਾਨ ਕਰਦਾ। ਜੇ ਆਪਾਂ ਇਹਨੂੰ ਨਾ ਕੱਟੀਏ ਤੇ ਇਸਨੇ ਕੀੜੇ ਨੇ ਹੋਰ ਵੱਡਾ ਅੱਗੇ ਜਾ ਕੇ ਇਹਨੇ ਹੋ ਜਾਣਾ ਤੇ ਸਾਰੀ ਟਾਹਣੀ ਵਿੱਚ ਬੈਕ ਵੀ ਜਾ ਸਕਦਾ, ਟਾਹਣੀ ਨੂੰ ਵੀ ਖਰਾਬ ਕਰ ਸਕਦਾ। ਅੱਜ ਕੱਲ੍ਹ ਸਿਰਫ ਇਹਦੀ ਦੇਖਭਾਲ ਇਹੋ ਹੀ ਆਪਾਂ ਕਰ ਸਕਦੇ, ਜਿਹੜੀ ਕੋਈ ਟਾਹਣੀ ਸੁੱਕੇ ਤੇ ਉਹਨੂੰ ਆਪਾਂ ਕੱਟ ਕੇ ਤੇ ਦੱਬ ਦਿਆ ਕਰੀਏ, ਤੇ ਇਹੋ ਹੀ ਇਸ ਦਾ ਮੇਨ ਕੰਮ ਆ। ਤੇ ਬਾਕੀ ਇੱਕ ਅੱਧੀ ਹੋਰ ਵੀਡੀਓ ਬਣਾਵਾਂਗੇ ਤੇ ਕੀੜੇ ਬਹੁਤ ਮੋਟਾ ਹੋ ਜਾਂਦਾ। ਤੇ ਬਾਕੀ ਇਸ ਨੂੰ ਬੈਂਗਣ ਨੂੰ ਕੋਈ ਸਮੱਸਿਆ ਨਹੀਂ ਆਉਂਦੀ ਘਰੇਲੂ ਬਗੀਚੇ ਜਿਹੜਾ ਅੱਜ ਕੱਲ੍ਹ ਦੇ ਬੈਂਗਣ ਆ। ਤੇ ਬਾਕੀ ਹੁਣ ਬਿਲਕੁਲ ਸਹੀ ਟਾਈਮ ਚੱਲ ਰਿਹਾ ਬੈਂਗਣ ਲਾਉਣ ਦਾ, ਉਹ ਵੀ ਆਪਾਂ ਵੀਡੀਓ ਪਾਵਾਂਗੇ ਇੱਕ, ਹੁਣ ਸਮੱਸਿਆ ਇਹ ਵੀ ਨਹੀਂ ਆਊਗੀ। ਬਹੁਤ ਬਹੁਤ ਧੰਨਵਾਦ ਜੀ।